ਬਟਾਲਾ ਦੇ ਭੀੜ ਭਾੜ ਵਾਲੇ ਇਲਾਕੇ 'ਚ ਬੱਸ ਸਟੈਂਡ ਦੇ ਸਾਹਮਣੇ IELTS CENTRE ਦੇ ਦਿਨ ਦਿਹਾੜੇ ਚੱਲੀਆਂ ਗੋਲੀਆਂ। ਜਾਨੀ ਨੁਕਸਾਨ ਤੋਂ ਬਚਾ, ਲੇਕਿਨ ਸ਼ੀਸ਼ੇ ਟੁੱਟੇ। ਪੁਲਿਸ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਖੁਲਵਾਏ ਜਾ ਰਹੇ ਹਨ। ਕੀ ਹੋਇਆ? ਕੁਝ ਲੋਕ ਮੋਟਰਸਾਈਕਲ ਤੇ ਆਉਂਦੇ ਹਨ ਤੇ ਫਾਇਰਿੰਗ ਕਰਕੇ ਫਰਾਰ ਹੋ ਜਾਂਦੇ ਹਨ। ਮੌਕੇ ਤੇ ਚਸ਼ਮਦੀਦ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਦੋ ਨੌਜਵਾਨ ਜੋ ਉਹ ਮੂੰਹ ਬੰਨ੍ਹ ਕੇ ਆਉਂਦੇ ਨੇ, ਗੋਲੀਆਂ ਚਲਾਉਂਦੇ ਨੇ। ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਲੇਕਿਨ ਮਾਲੀ ਨੁਕਸਾਨ ਹੋਇਆ। ਉਹ IELTS CENTRE ਦੇ ਸ਼ੀਸ਼ੇ ਟੁੱਟੇ ਨੇ। ਦੂਸਰੇ ਪਾਸੇ ਜੇ ਪੁਲਿਸ ਅਧਿਕਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਸੀਸੀਟੀਵੀ ਖੁਲਵਾਏ ਜਾ ਰਹੇ ਹਨ, ਸੀਸੀਟੀਵੀ ਦੀ ਜਾਂਚ ਕੀਤੀ ਜਾਵੇਗੀ। ਟੀਮਾਂ ਅਲੱਗ-ਅਲੱਗ ਬਣਾ ਲਈਆਂ ਗਈਆਂ ਨੇ, ਪਰ ਬਹੁਤ ਜਲਦ ਉਹ ਦੋਸ਼ੀ ਗ੍ਰਿਫਤਾਰ ਕਰ ਲਏ ਜਾਣਗੇ। ਦੇਖੋ ਲਾਈਵ ਤਸਵੀਰਾਂ News Punjab ਤੇ।
ਕੀ ਹੁਣ ਰਹਿ ਗਿਆ? ਇਹ ਜੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਗੋਲੀ ਚੱਲੀ ਅੱਜ, ਤੇ ਇੱਥੇ ਮੌਕੇ ਤੇ ਆਏ ਆ ਤੇ ਮੌਕੇ ਤੇ ਵੈਰੀਫਾਈ ਕਰਦੇ ਪਏ ਆ ਤੇ ਜਲਦ ਤੋਂ ਜਲਦ ਇਹ ਦੋਸ਼ੀਆਂ ਨੂੰ ਫੜ ਕੇ ਤੇ ਉਹਨਾਂ ਨੂੰ ਇਹ ਜੀ ਆਪਾਂ ਹਜੇ ਤੇ ਆਪਾਂ ਇਹੀ ਵੇਖਦੇ ਪਏ ਆ ਕਿ ਇੱਥੇ ਗੋਲੀ ਚੱਲੀ ਹੈ ਤੇ ਆਪਾਂ ਵੈਰੀਫਾਈ ਕਰਦੇ ਪਏ ਆ। ਉਹ ਸਾਰਾ ਆਪਾਂ ਵੈਰੀਫਾਈ ਕਰਦੇ ਪਏ ਆ, ਇਹ ਸੀਸੀਟੀਵੀ ਕੈਮਰੇ ਚੈੱਕ ਕਰਦੇ ਪਏ ਆ ਆਪਾਂ। ਨੁਕਸਾਨ ਕੋਈ ਜਾਨੀ ਤੇ ਨਹੀਂ ਹੋਇਆ, ਤੇ ਵੈਸੇ ਇੱਥੇ ਆਪਣਾ ਸ਼ੀਸ਼ੇ ਦੇ ਵੱਜਣ ਕਰਕੇ ਆਪਣਾ ਸ਼ੀਸ਼ਾ ਇਹ ਟੁੱਟਿਆ ਵਾ। ਤੇ ਬਾਕੀ ਇਹ ਜੀ ਇਮੀਗ੍ਰੇਸ਼ਨ ਸੈਂਟਰ ਹੈਗਾ ਇੱਥੇ, ਤੇ ਇਮੀਗ੍ਰੇਸ਼ਨ ਇੱਥੇ ਤੇ ਬੱਚੇ ਇੱਥੇ ਪੜ੍ਹਨ ਆਉਂਦੇ ਆ, ਤੇ ਠੀਕ ਹੈ।
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ। ਮੈਂ ਉੱਪਰ ਕਾਰਪੈਂਟਰ ਦਾ ਕੰਮ ਚੱਲਣ ਡਿਆ।
ਅੱਛਾ ਜੀ, ਕੀ ਦੇਖਿਆ ਗਿਆ?
ਮੈਂ ਕੁਛ ਨਹੀਂ ਵੇਖਿਆ, ਮੈਂ ਤੇ ਉੱਪਰ ਕੰਮ ਡਿਆ ਨਾ, ਆਵਾਜ਼ ਆਈ ਹੈ ਸਾਨੂੰ, ਜਿੱਦਾਂ ਉਹ ਪਟਾਕਾ ਚੱਲਿਆ ਕੋਈ, ਤੇ ਅਸੀਂ ਦੋ ਤਿੰਨ ਆਵਾਜ਼ਾਂ ਆਈਆਂ। ਮੈਂ ਫਿਰ ਬਾਰੀ ਖੋਲ੍ਹ ਕੇ ਵੇਖਿਆ, ਥੱਲੇ ਕੋਈ ਵੀ ਨਹੀਂ, ਪਰਲੇ ਪਾਸੇ ਖੁੱਲ੍ਹ ਕੇ ਵੇਖਿਆ ਤੇ ਮੁੜ ਕੇ ਫਿਰ ਅਸੀਂ ਚਾਹ ਪੀਣ ਥੱਲੇ ਆਏ ਆ। ਸਾਨੂੰ ਆਵਾਜ਼ ਆਈ, ਚਾਹ ਬਣ ਗਈ। ਚਾਹ ਪੀਤੀ, ਥੱਲੇ ਬੇਟਾ ਕੰਮ ਡਿਆ ਕਰਨਾ, ਮੈਨੂੰ ਕਹਿੰਦਾ ਵੀ ਫਾਇਰ ਹੋਏ ਆ ਜਾਂ ਕੋਈ ਬਰਥਡੇ ਵਗੈਰਾ ਮਨਾਉਣ ਡਿਆ। ਖੋਲ੍ਹ ਕੇ ਬੂਹਾ ਵੇਖਿਆ ਤੇ ਇੱਥੇ ਸ਼ੀਸ਼ੇ ਟੁੱਟੇ ਸੀਗੇ ਤੇ ਉਹ ਦੱਸਦੇ ਵੀ ਭੱਜ ਗਏ, ਪਰ ਬੰਦੇ ਵੇਖੇ ਨਹੀਂ, ਅਸੀਂ ਤੇ ਵੇਖੇ ਨਹੀਂ, ਕੈਮਰੇ ਸ਼ਾਇਦ ਆਇਆ ਤੇ ਗੱਲ ਵੱਖਰੀ ਆ।
ਜੀ। ਤੇ ਮੈਂ ਆਪਣੀ ਗੱਡੀ ਨਾ ਲਾ ਕੇ ਮੈਂ ਮੈਡੀਸਨ ਲੈਣ ਗਿਆ ਸ਼ਰਮਾ ਜੀ ਕੋਲ, ਉਹਨਾਂ ਕੋਲ ਮਿਲੀ। ਮੈਂ ਵਾਪਸ ਜਾਣ ਡਿਆ ਹਿੰਦ ਵਾਲੇ ਕੋਲ ਤੇ ਇੱਕ ਮੁੰਡੇ ਦੋ ਆਏ ਨੇ, ਮੋਟਰਸਾਈਕਲ ਦੇ ਉੱਤੇ ਨੇ, ਉਹਨਾਂ ਨਾਲ ਮੂੰਹ ਬੰਨ੍ਹੇ ਨੇ, ਉਹਨਾਂ ਦਵਾ ਦਵ ਦੋ ਤਿੰਨ ਫਾਇਰ ਕੀਤੇ ਤੇ ਉਸ ਵੇਲੇ ਨਿਕਲ ਗਏ। ਕੋਈ ਹੋਰ ਗੱਲ ਨਹੀਂ, ਕੋਈ ਬਾਤ ਨਹੀਂ।
ਕਿਸ ਤਰ੍ਹਾਂ ਦੇ?
ਮੁੰਡੇ ਹੁਣ ਵੇਖੇ ਥੋੜ੍ਹੀ ਨਾ, ਮੂੰਹ ਇੱਧਰੋਂ ਆਏ, ਐਂ ਨੂੰ ਨਿਕਲ ਗਏ ਗਾਂਹ ਨੂੰ। ਹਾਂ, ਉਹਨਾਂ ਦੀ ਸ਼ਕਲ ਨਹੀਂ ਕਿਸੇ ਨੇ ਵੇਖੀ ਕਿ ਮੂੰਹ ਮਾਂ ਬੰਨ੍ਹੇ ਸੀ ਉਹਨਾਂ ਨੇ। ਤੇ ਕੋਈ ਸਮਝ ਨਹੀਂ ਆਈ ਵੀ ਭੈਣ ਚੋ ਕਿਹੜੀ ਗੱਲੋਂ ਮਾਰ ਗਏ ਨੇ, ਕੀ ਨਹੀਂ। ਇੱਥੇ ਥੱਲੇ ਹੈਗਾ ਗਲੋਬਲ ਵਿਲੇਜ ਆ ਇਹਨਾਂ ਦਾ, ਥੱਲੇ ਸੈਂਟਰ ਆ ਕੁੜੀਆਂ ਦਾ IELTS ਦਾ, ਤੇ ਉੱਪਰ ਹੋਟਲ ਵੀ ਆ। ਇੱਥੇ ਬੰਦੇ ਅੰਦਰ ਵੀ ਕੰਮ ਕਰਨ ਡਏ ਨੇ। ਕੋਈ ਸਮਝ ਨਹੀਂ ਆਈ ਵੀ ਇਹ ਕਿਹੜੀ ਗੱਲੋਂ ਕਰ ਗਏ ਨੇ।